ਫ਼ਿਰੋਜ਼ਪੁਰ ਦੇ ਵਿੱਚ ਹਲਕਾ ਜੀਰਾ ਦੇ ਵਿੱਚ ਹਿੰਸਕ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਦਾ ਹਾਲ ਚਾਲ ਜਾਣਨ ਦੇ ਲਈ ਹੁਣ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਵੀ ਪਹੁੰਚੇ। ਤਾਂ ਸੁਖਜਿੰਦਰ ਸਿੰਘ ਰੰਧਾਵਾ ਜੀਰਾ ਦੇ ਵਿੱਚ ਜਿਹੜੀ ਹਿੰਸਕ ਝੜਪ ਹੁੰਦੀ ਹੈ, ਉਸ ਦੇ ਵਿੱਚ ਜ਼ਖਮੀ ਹੋਏ ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਦੇ ਨਾਲ ਮੁਲਾਕਾਤ ਕਰਨ ਦੇ ਲਈ ਉਹਨਾਂ ਦੇ ਘਰ ਪਹੁੰਚੇ ਤੇ ਸੁਖਜਿੰਦਰ ਰੰਧਾਵਾ ਦਾ ਕਹਿਣਾ ਹੈ ਕਿ ਕੁਲਬੀਰ ਜੀਰਾ ਤੇ ਜੋ ਹਮਲਾ ਹੋਇਆ ਹੈ, ਇੱਕ ਸੋਚੀ ਸਮਝੀ ਸਾਜ਼ਿਸ਼ ਹੈ। ਤੇ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਚੰਗਾ ਸੀਐਮ ਵੀ ਦੱਸਿਆ ਹੈ ਤੇ ਉਹਨਾਂ ਦੀ ਸਿਹਤਯਾਬੀ ਦੀ ਵੀ ਕਾਮਨਾ ਕੀਤੀ ਹੈ। ਉੱਥੇ ਦੱਸ ਦਈਏ ਕਿ ਸਾਂਸਦ ਰੰਧਾਵਾ ਨੇ ਪੰਜਾਬ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ, ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਸਮੇਂ-ਸਮੇਂ ਤੇ ਸਰਕਾਰ ਬਦਲਦੀ ਰਹਿੰਦੀ ਹੈ, ਜੇਕਰ ਅਧਿਕਾਰੀ ਆਪਣੇ ਅਹੁਦੇ ਦਾ ਗਲਤ ਇਸਤੇਮਾਲ ਕਰਦੇ ਨੇ ਤਾਂ ਇਹ ਚੰਗਾ ਨਹੀਂ ਹੈ, ਅਜਿਹਾ ਨਾ ਕੀਤਾ ਜਾਵੇ। ਉਧਰ ਹੀ ਫਿਰੋਜ਼ਪੁਰ ਡੀਆਈਜੀ ਰਣਜੀਤ ਸਿੰਘ ਢਿੱਲੋਂ ਪਹਿਲੇ ਦੋ ਵਾਰ ਕੁਲਬੀਰ ਜੀਰਾ ਤੇ ਝੂਠਾ ਮਾਮਲਾ ਦਰਜ ਕਰਵਾ ਚੁੱਕੇ ਨੇ ਤੇ ਉਹਨਾਂ ਦਾ ਕਹਿਣਾ ਕਿ ਹੁਣ ਤੀਜੀ ਵਾਰ ਪੁਲਿਸ ਦੀ ਗਲਤ ਵਰਤੋਂ ਕਰਕੇ ਉਹਨਾਂ ਤੇ ਹਮਲਾ ਕਰਵਾਇਆ ਗਿਆ। ਉਧਰ ਹੀ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰਵਾਉਣ ਨੂੰ ਲੈ ਕੇ ਉਹਨਾਂ ਪੰਜਾਬ ਦੇ ਚੋਣ ਕਮਿਸ਼ਨ ਤੋਂ ਇਹ ਮੰਗ ਕੀਤੀ ਹੈ ਕਿ ਚੋਣ ਕਮਿਸ਼ਨ ਨੂੰ ਚਾਹੀਦਾ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਪੁਲਿਸ ਦੀ ਬਜਾਏ ਪੈਰਾਮਿਲਟਰੀ ਫੋਰਸ ਲਗਾਈ ਜਾਵੇ, ਤਾਂ ਜੋ ਚੋਣਾਂ ਦੇ ਵਿੱਚ ਆਮ ਲੋਕਾਂ ਦੇ ਨਾਲ ਧੱਕਾ ਨਾ ਹੋ ਸਕੇ।
ਔਰ ਕੀ ਹੋਇਆ ਕੀ ਸਾਰਾ ਹਾਦਸਾ?
ਗੱਲ ਇਹ ਹੈ ਕਿ ਅੱਜ ਨੋਮੀਨੇਸ਼ਨਾਂ ਦੀ ਜਿਹੜੀ ਡੇਟ ਸੀਗੀ ਔਰ ਕੱਲ ਅਸੀਂ ਦੱਸ ਕੇ ਆਏ ਹਾਂ ਕਿ ਸਾਡੇ ਕਿਸੇ ਸਾਡੇ ਕਿਸੇ ਬੰਦੇ ਨੂੰ ਜਿਹੜਾ ਹੈ ਕਿ ਉਹ ਨਾ ਤਾਂ ਚੁੱਲ੍ਹਾ ਟੈਕਸ ਦਿੱਤਾ, ਨਾ ਕੋਈ ਐਨਓਸੀ ਦਿੱਤੀ ਔਰ ਉੱਥੇ ਗੁੰਡੇ ਖਿਲਾਰਿਆ, ਸਾਡੇ ਵਰਕਰਾਂ ਦੀਆਂ ਗੱਡੀਆਂ ਭੰਨੀਆਂ ਜਾ ਰਹੀਆਂ ਨੇ। ਔਰ ਉਹਦੇ ਚ ਐਸਐਸਪੀ ਮੈਡਮ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਆਪ ਤੁਹਾਡੇ ਜਿਹੜੇ ਆ ਨੋਮੀਨੇਸ਼ਨ ਕਰਾਵਾਂਗੇ ਔਰ ਤੁਹਾਡੇ ਬੰਦੇ ਜਿਹੜੇ ਨੋਮੀਨੇਸ਼ਨ ਕਰਨਗੇ। ਅਸੀਂ ਅੱਜ ਗਿਆਰਾਂ ਵਜੇ ਦਾ ਘਰੋਂ ਚੱਲਣ ਦਾ ਟਾਈਮ ਦਿੱਤਾ ਸੀ ਤੇ ਸਵਾ ਗਿਆਰਾਂ ਵਜੇ, ਮੈਂ ਕੈਮਰਿਆਂ ਦੀ ਰਿਕਾਰਡਿੰਗ ਵੀ ਦੇ ਸਕਦਾ, ਸਵਾ ਗਿਆਰਾਂ ਵਜੇ ਜਿਹੜੇ ਐਸਐਚਓ ਸਿਟੀ ਔਰ ਡੀਐਸਪੀ ਜੀਰਾ ਨੇ ਉਹਨਾਂ ਨੂੰ ਭੇਜਿਆ ਗਿਆ ਔਰ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਕਹੋ ਅਜੇ ਇੱਥੇ ਰਹਿਣ, ਕਿਉਂਕਿ ਉਹਨਾਂ ਦਾ ਡੇਢ ਦੋ ਸੌ ਬੰਦਾ ਜਿਹੜਾ ਕਿ ਉਹ ਨੋਮੀਨੇਸ਼ਨ ਕਰ ਰਿਹਾ ਔਰ ਡੇਢ ਦੋ ਸੌ ਬੰਦਾ ਜਿਹੜਾ ਨੋਮੀਨੇਸ਼ਨ ਕਰ ਰਿਹਾ, ਉਹਨਾਂ ਨੂੰ ਜਾ ਲੈਣ ਦਿਓ। ਉਸ ਤੋਂ ਬਾਅਦ ਅਸੀਂ ਤੁਹਾਨੂੰ ਆਪਦੀਆਂ ਬੱਸਾਂ 'ਚ ਲੈ ਕੇ ਜਾਵਾਂਗੇ। ਬੱਸਾਂ 'ਚ ਜਾਣ ਤੋਂ ਬਾਅਦ ਦੇ ਵਿੱਚ ਜਿਹੜਾ ਹੈ ਕਿ ਅਸੀਂ ਤੁਹਾਡੇ ਬੰਦਿਆਂ ਦੇ ਨੋਮੀਨੇਸ਼ਨ ਪੇਪਰ ਜਿਹੜੇ ਉਹ ਦਾਖਲ ਕਰਾਵਾਂਗੇ। ਤਾਂ ਸਾਨੂੰ ਜਿਹੜਾ ਪੁਲਿਸ ਨੇ ਧੋਖੇ ਦੇ ਵਿੱਚ ਰੱਖਿਆ ਔਰ ਧੋਖੇ ਦੇ ਵਿੱਚ ਰੱਖਦਿਆਂ ਹੋਇਆਂ ਕਿ ਗਿਆਰਾਂ ਵਜੇ ਤੋਂ ਲੈ ਕੇ ਜਿਹੜੇ ਐਸਐਚਓ ਸਿਟੀ ਔਰ ਜਿਹੜੇ ਸਾਨੂੰ ਡੀਐਸਪੀ ਜੀਰਾ ਜਿਹੜਾ, ਇਹ ਸਾਨੂੰ ਇਹ ਟਰਕਾਈ ਗਿਆ ਕਿ ਹੁਣ ਚੱਲਦੇ ਆ, ਹੁਣ ਚੱਲਦੇ ਆ, ਬੱਸ ਮੰਗਾ ਲਈ। ਫਿਰ ਕਹਿੰਦੇ ਜੀ ਅਸੀਂ ਬੱਸ ਆਪਦੀ ਨਹੀਂ ਭੇਜ ਸਕਦੇ, ਤੁਸੀਂ ਆਪਦੀਆਂ ਬੱਸਾਂ ਦੇ ਦਿਓ। ਅਸੀਂ ਆਪਦੀਆਂ ਬੱਸਾਂ ਵੀ ਮੰਗਾ ਲਈਆਂ, ਬੱਸਾਂ 'ਚ ਬੰਦੇ ਬਿਠਾ ਵੀ ਦਿੱਤੇ। ਫਿਰ ਅੱਗੋਂ ਡੀਐਸਪੀ ਮੈਨੂੰ ਇਹ ਕਹਿ ਰਿਹਾ ਜੀ ਇੱਥੇ ਤੁਸੀਂ ਵੇਖੋ ਜੀ ਕਿ ਅਸੀਂ ਤੁਸੀਂ ਨਾ ਨਾਲ ਆਇਓ। ਮੈਂ ਕਿਹਾ ਮੈਂ ਨਹੀਂ ਨਾਲ ਆਉਂਦਾ, ਮੇਰਾ ਕੋਈ ਬੰਦਾ ਨਹੀਂ ਨਾਲ ਆਉਂਦਾ, ਇਕੱਲੇ ਕੈਂਡੀਡੇਟ ਆਉਣਗੇ। ਕਿ ਉਹ ਘਰੋਂ ਚੱਲੇ ਆ, ਐਸਐਚਓ ਸਿਟੀ ਸਾਨੂੰ ਲੈ ਕੇ ਗਿਆ ਸ਼ੇਰਾਂ ਵਾਲੇ ਚੌਂਕ ਦੇ ਵਿੱਚ। ਟੋਟਲੀ ਜਿੰਨੇ ਮੇਰੇ ਜਿਹੜੇ ਉਮੀਦਵਾਰ ਸੀ ਉਹਨਾਂ ਦੇ ਮੈਂ ਨਾਲ ਜਾ ਰਿਹਾ ਸੀ, ਮੈਂ ਅੱਗੇ ਸੀਗਾ, ਕਿਉਂਕਿ ਮੈਂ ਉਹਨਾਂ ਲੀਡਰਾਂ ਚੋਂ ਨਹੀਂ ਜਿਹੜੇ ਘਰੇ ਰਹਿ ਕੇ ਲੋਕਾਂ ਨੂੰ ਕਹਿਣ ਕਿ ਤੁਸੀਂ ਇਲੈਕਸ਼ਨ ਲੜੋ। ਮੈਂ ਉਹਨਾਂ ਦੇ ਵਿੱਚੋਂ ਆ, ਕਿਉਂਕਿ ਮੈਂ ਵੀ ਸਰਪੰਚ ਤੋਂ ਐਮਐਲਏ ਬਣਿਆ ਸੀ ਔਰ ਮੈਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਸਰਕਾਰ ਦੀ ਧੱਕੇਸ਼ਾਹੀ ਖਿਲਾਫ ਪਹਿਲਾਂ ਮੈਂ ਅੱਗੇ ਚੱਲਾਂਗਾ, ਜੇ ਪਹਿਲਾਂ ਗੋਲੀ ਵੱਜੂਗੀ ਤੇ ਕੁਲਬੀਰ ਸਿੰਘ ਜੀਰੇ ਦੇ ਵੱਜੂਗੀ, ਬਾਅਦ ਚ ਮੇਰੇ ਕਿਸੇ ਵਰਕਰ ਦੇ ਵੱਲ ਕੋਈ ਵੇਖ ਸਕਦਾ।
ਇੱਕ
ਨਹੀਂ ਦਿੰਦੇ। ਸਰਦਾਰ ਕੁਲਬੀਰ ਸਿੰਘ ਜੀਰਾ ਤੇ ਸੱਟ ਲੱਗੀ, ਸੀਸੀਟੀਵੀ ਕੈਮਰੇ 'ਚ ਫੋਟੋਆਂ ਆਈਆਂ। ਜਿਹੜਾ ਟਰੈਕਟਰ ਲੈ ਕੇ ਆ ਰਿਹਾ, ਜਿਹੜਾ ਵਿੱਚੋਂ ਪੱਥਰ ਮਾਰ ਰਿਹਾ, ਉਹ ਅਣਪਛਾਤਾ। ਜਿਹੜੇ ਜਿਹੜੇ ਸਾਹਮਣੇ ਖਲੋਤੇ ਨੇ ਉਹ ਅਣਪਛਾਤੇ ਨੇ। ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਅਣਪਛਾਤੇ ਨੇ। ਇਹਦਾ ਮਤਲਬ ਐਡਮਿਨਿਸਟ੍ਰੇਸ਼ਨ ਨੇ ਕੁਛ ਨਹੀਂ ਕਰਨਾ। ਕਾਂਗਰਸ ਇਹਨੂੰ ਆਪਣੀ ਹਿਫਾਜ਼ਤ ਆਪ ਕਰਨੀ ਪਏਗੀ। ਇਹਨਾਂ ਨੂੰ ਪੰਜਾਬ ਪੁਲਿਸ ਦੇ ਉੱਤੇ ਕੋਈ ਵਿਸ਼ਵਾਸ।
ਸਰ, ਦੋਵੇਂ ਪਾਰਟੀਆਂ ਦੇ ਮਤਲਬ ਕਿ ਬੰਦਿਆਂ ਨੂੰ ਵਿੱਚ ਇਨਵੋਲਵ।
ਗੁੰਡਾਗਰਦੀ ਤੇ ਲਾਅਲੈਸਨੈਸ ਜੋ ਹੋ ਰਹੀ ਆ, ਔਰ ਮੇਰਾ ਖਿਆਲ ਹੈ ਕਿ ਹਿਸਟਰੀ ਦੇ ਵਿੱਚ ਫਸਟ ਟਾਈਮ ਹੋਇਆ। ਤੁਸੀਂ ਵੀ ਸਾਰੇ ਬੜੇ ਪੁਰਾਣੇ ਹੋ, ਕਈ ਕਈ ਤੁਸੀਂ ਪੰਚਾਇਤੀ ਇਲੈਕਸ਼ਨਾਂ ਦੇਖ ਲਈਆਂ, ਪਰ ਇੰਨੀ ਗੁੰਡਾਗਰਦੀ ਕਿਸੇ ਕਦੀ ਨਹੀਂ ਹੋਈ। ਜੀਰੇ ਦੇ ਵਿੱਚ ਹਮੇਸ਼ਾ ਹੀ ਗੁੰਡਾਗਰਦੀ ਜਿਹੜੀ ਆ, ਅੱਜ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ, ਤੀਜਾ ਹਮਲਾ ਜੀਰਾ ਸਾਹਿਬ ਦੇ ਉੱਪਰ ਹੋ ਗਿਆ। ਔਰ ਮੈਨੂੰ ਸਭ ਤੋਂ ਵੱਡੀ ਮੇਰੀ ਹੈਰਾਨੀ ਵਾਲੀ ਗੱਲ ਆ ਕਿ ਇਸੇ ਡੀਆਈਜੀ ਦੇ ਟਾਈਮ 'ਚ ਦੋ ਤੀਜਾ ਜਿਹੜਾ ਹਮਲਾ ਕੁਲਬੀਰ ਤੇ ਹੋ ਗਿਆ। ਦੋ ਪਹਿਲੇ ਪਰਚੇ ਕੀਤੇ। ਔਰ ਮੈਂ ਕਹਿ ਸਕਦਾ ਕਿ ਜਿਸ ਦਿਨ ਮੈਂ ਤੁਹਾਡੇ ਉੱਥੇ ਬਲਾਕ ਜੀਰੇ 'ਚ ਆਇਆ, ਮੇਰੀ ਰਸਤੇ 'ਚ ਡੀਜੀਪੀ ਸਾਹਿਬ ਨਾਲ ਗੱਲ ਹੋਈ ਔਰ ਇਸੇ ਡੀਆਈਜੀ ਨੇ ਮੇਰੇ ਨਾਲ ਗੱਲ ਕੀਤੀ। ਇਹ ਬ੍ਰੀਚ ਆਫ ਟਰਸਟ ਹੈ, ਇਹ ਇੱਕ ਵਿਸ਼ਵਾਸਘਾਤ ਕੀਤਾ ਡੀਆਈਜੀ ਨੇ, ਰਣਜੀਤ ਸਿੰਘ ਨੇ। ਮੇਰੇ ਨਾਲ ਗੱਲ ਹੋਈ ਕਿ ਮੈਨੂੰ ਜੀ ਡੀਜੀਪੀ ਸਾਹਿਬ ਦੀ ਕਾਲ ਆਈ ਆ ਤੇ ਆਪਾਂ ਜੀ ਜੀਰਾ ਸਾਹਿਬ ਨੂੰ ਕਹੀਏ ਕਿ ਇੱਥੋਂ ਇਹ ਆਪਣਾ ਧਰਨਾ ਚੁੱਕਣ। ਮੈਂ ਕਿਹਾ ਜਿਹੜਾ ਤੁਸੀਂ ਅੱਜ ਪਰਚਾ ਕਰਨਾ ਉਹਨੂੰ ਕਰ ਦਿਓ ਤੇ ਮੈਂ ਜੀਰੇ ਦਾ ਧਰਨਾ ਚੁਕਵਾ ਦਾਂਗਾ। ਕਹਿੰਦੇ ਜੀ ਪਰਚਾ ਕੋਈ ਬਣਦਾ ਹੀ ਨਹੀਂ ਤੇ ਅਸੀਂ ਪਰਚਾ ਦੇਵਾਂਗੇ ਕੀ, ਪ੍ਰੈਸ ਟ੍ਰੈਸਪਾਸਿੰਗ ਨਹੀਂ ਹੈਗੀ। ਇਹਨੇ ਮੈਨੂੰ ਇਹ ਵਰਡ ਕਹੇ ਨੇ ਇਸ ਡੀਆਈਜੀ ਨੇ। ਔਰ ਜਿਸ ਵੇਲੇ ਧਰਨਾ ਚੱਕਿਆ ਗਿਆ ਤੇ ਕੁਲਬੀਰ ਸਿੰਘ ਜੀਰਾ ਤੇ ਇਹਨਾਂ ਬੰਦਿਆਂ ਦੇ ਉੱਤੇ ਐਫ ਆਈ ਆਰ ਕਰ ਦਿੱਤੀ ਗਈ। ਜਿਸ ਵੇਲੇ ਦੁਬਾਰਾ ਹੋਈ, ਇਸ ਪਰਿਵਾਰ ਦੇ ਉੱਤੇ ਫੇਰ ਇਸੇ ਡੀਆਈਜੀ ਸਾਹਿਬ ਨੇ ਕੀਤੀ ਤੇ ਅਜੇ ਮੇਰਾ ਖਿਆਲ ਦਸ ਦਿਨ ਹੀ ਇਸ ਡੀਆਈਜੀ ਨੂੰ ਇੱਥੇ ਦੁਬਾਰਾ ਰੀਜੁਆਇਨ ਕੀਤਿਆਂ ਨੂੰ ਟਾਈਮ ਨਹੀਂ ਹੋਇਆ ਤੇ ਅੱਜ ਫੇਰ ਹਮਲਾ ਜਿਹੜਾ ਇਹ ਕੁਲਬੀਰ ਸਿੰਘ ਜੀਰਾ ਤੇ ਕੀਤਾ ਗਿਆ। ਇਹਦੇ 'ਚ ਮੈਂ ਸਮਝਦਾ ਕਿ ਡੀਆਈਜੀ ਸਾਹਿਬ ਨੂੰ ਕੋਈ ਬਹੁਤ ਵੱਡੀ ਪੋਸਟਿੰਗ, ਰਿਟਾਇਰਮੈਂਟ ਬਹੁਤ ਨੇੜੇ ਆ ਤੇ ਵੇਖੋ ਬੜੇ ਵਧੀਆ ਡਿਸਟ੍ਰਿਕਟ ਚੋਂ ਕਮਿਸ਼ਨਰ ਆਫ ਪੁਲਿਸ ਲੱਗੇ ਸੀਗੇ। ਉੱਥੇ ਬੜਾ ਬਹੁਤ ਘੱਟ ਲੋਕਾਂ ਨੂੰ ਮੌਕਾ ਮਿਲਦਾ ਮੈਂ ਦਰਬਾਰ ਸਾਹਿਬ ਦੀ ਸੇਵਾ ਕਰਨ ਦਾ, ਔਰ ਜਿਹੜਾ ਉੱਥੇ ਲੱਗਦਾ ਤੇ ਉਹ ਉੱਥੇ ਆਪਣੇ ਆਪ ਨੂੰ ਬਹੁਤ ਧੰਨ ਸਮਝਦਾ ਕਿ ਮੇਰੀ ਗੁਰੂ ਸਾਹਿਬ ਦੇ ਚਰਨਾਂ 'ਚ ਸੇਵਾ ਲੱਗੀ ਹੈ ਤੇ ਮੇਰੀ ਟਰਾਂਸਫਰ ਨਾ ਕਰ ਦਿੱਤੀ ਜਾਏ। ਪਰ ਉਹਨੇ ਮੇਰਾ ਖਿਆਲ ਗੁਰੂ ਦੀ ਸੇਵਾ ਕਰਨ ਦੀ ਬਜਾਏ ਕੁਲਬੀਰ ਦੀ ਸੇਵਾ ਵੱਧ ਕਰਨ ਲਈ ਤਰਜੀਹ ਦਿੱਤੀ। ਡੀਐਸਪੀ ਜਾਂ ਕੋਈ ਵੀ, ਉਹਨੂੰ ਮੈਂ ਇੰਨਾ ਵੱਡਾ ਕਲਪਰੇਟ ਨਹੀਂ ਸਮਝਦਾ। ਮੇਰੇ ਖਿਆਲ 'ਚ ਜੋ ਸ਼ੈ ਡੀਜੀਪੀ ਦੀ ਆ, ਉਹ ਕੁਲਬੀਰ ਤੇ ਹਰ ਵਾਰੀ ਇਹ ਹਮਲਾ ਹੁੰਦਾ। ਤੇ ਮੈਂ ਪਰਮਾਤਮਾ ਅੱਗੇ ਇਹੀ ਕਹੂੰਗਾ ਕਿ ਛੋਟੀ ਮੋਟੀ ਚੇਅਰਮੈਨੀ ਲੈਣ ਦੀ ਬਜਾਏ ਡੀਆਈਜੀ ਨੂੰ ਗਵਰਨਰ ਦਾ ਅਹੁਦਾ ਮਿਲਣਾ ਚਾਹੀਦਾ। ਆਪਾਂ ਮੈਂ ਤੇ ਯਾਰ ਤੁਹਾਡੇ ਸਾਹਮਣੇ ਮੈਂ ਕਹੀ ਜਾਂਦਾ ਕਿ ਜਿੰਨੀ ਵਾਰ ਹੋਇਆ ਪਰਚਾ, ਮੇਰੇ ਨਾਲ ਗੱਲ ਕੀਤੀ ਕਿ ਤੂੰ ਚੁਕਵਾ ਦੋ ਤੇ ਅਸੀਂ ਕੋਈ ਐਫ ਆਈ ਆਰ ਨਹੀਂ ਕਰ ਰਹੇ, ਤੇ ਚੁਕਵਾ ਕੇ ਤੀਜੇ ਦਿਨ ਮੇਰੇ ਨਾਲ ਗੱਲ ਕੀਤੀ ਆ।
ਨਹੀਂ ਸਰ, ਉਹਨਾਂ ਦੀ ਕੋਈ ਪਰਸਨਲ ਰੰਜਿਸ਼ ਹੈ ਇਹਨਾਂ ਦੇ ਨਾਲ?
ਉਹਨੂੰ ਪੁੱਛ ਲਓ ਜਾ ਕੇ ਕਿ ਕੀਤੀ ਕਿ ਨਹੀਂ ਕੀਤੀ ਗੱਲ ਮੇਰੇ ਨਾਲ।
ਹੁਣ ਤੁਹਾਡੀ ਪਾਰਟੀ ਦਾ ਅਗਲਾ ਐਕਸ਼ਨ ਕੀ ਹੋਏਗਾ ਜੀ?
ਇਹਦਾ ਇਹਦਾ ਮਤਲਬ ਇਹਦਾ ਮਤਲਬ ਕਿ ਜਿਸ ਅਹੁਦੇ ਤੇ ਮੈਂ ਮੈਂ ਝੂਠ ਬੋਲ ਰਿਹਾ? ਉਹਦਾ ਬ੍ਰੀਚ ਆਫ ਟਰਸਟ ਸੀ, ਇੱਕ ਵਿਸ਼ਵਾਸਘਾਤ ਸੀ ਕਿ ਇੱਕ ਲੀਡਰ ਨੂੰ ਕਹਿਣਾ ਕਿ ਜੀ ਅਸੀਂ ਕੋਈ, ਮੈਂ ਕਿਹਾ ਮੈਂ ਕਿਹਾ ਜਿਹੜੇ ਕਰਨ ਤੇ ਅੱਜ ਦੇ ਕਰ ਦੋ, ਤੇ ਮੈਂ ਫੇਰ ਵੀ ਇਹਨੂੰ ਕਹੂੰਗਾ ਕਿ ਬਾਕੀ ਬੰਦੇ ਜਾਓ ਤੇ ਇਹਨੂੰ ਅਰੈਸਟ ਕਰਕੇ ਲੈ ਜਾਓ। ਕਹਿੰਦੇ ਜੀ ਕੋਈ ਕੋਈ ਬਣਦੀ ਨਹੀਂ, ਤੇ ਉਹਦੇ ਬਾਅਦ ਪਰਚਾ ਕਰਨਾ ਇਹ ਗਲਤ ਗੱਲ ਹੈ। ਔਰ ਉਹਦੀ ਪਤਾ ਨਹੀਂ, ਇਹ ਤੇ ਮੇਰੀ ਬਜਾਏ ਡੀਆਈਜੀ ਮੇਰੇ ਤੋਂ ਬੈਟਰ ਦੱਸ ਸਕਦਾ ਕਿ ਉਹਦੇ ਨਾਲ ਪਰਸਨਲ ਕੀ ਗੱਲ ਹੈ ਤੇ ਕੀ ਇਹਨਾਂ ਜੀਰਾ ਸਾਹਿਬ ਨੇ ਕੀ ਕਿਹਾ। ਮੇਰੇ ਨਾਲ ਮੇਰੇ ਨਾਲ ਉਹ ਜ਼ਿਆਦਾ ਵਧੀਆ ਜਵਾਬ ਦੇ ਸਕਦਾ, ਪਰ ਮੈਂ ਆਸ ਕਰੂੰਗਾ ਕਿ ਉਹਨਾਂ ਨੂੰ ਚੰਗੀ ਪੋਸਟਿੰਗ ਮਿਲਣੀ ਚਾਹੀਦੀ ਹੈ ਕੁਲਬੀਰ ਸਿੰਘ ਜੀਰੇ ਤੇ ਇੰਨੇ ਪਰਚੇ ਕਰਨ ਦੀ।
ਸਰ, ਕਾਂਗਰਸ ਪਾਰਟੀ ਦਾ ਅਗਲਾ ਐਕਸ਼ਨ ਕੀ ਹੋਊਗਾ?
ਕਰਾਂਗੇ। ਸਾਡੇ ਪ੍ਰਧਾਨ ਜੀ ਉੱਥੇ ਬੈਠੇ ਨੇ, ਅੱਜ ਉਹਨਾਂ ਨੇ ਸ਼ਾਮੀ ਪਹੁੰਚ ਜਾਣਾ ਤੇ ਕੱਲ੍ਹ ਚਾਰ ਤਰੀਕ ਤੋਂ ਅਸੀਂ ਉੱਥੇ ਡੀਜੀਪੀ ਨੂੰ ਵੀ ਮਿਲਾਂਗੇ, ਬਾਕੀ ਸਾਰਿਆਂ ਨੂੰ ਮਿਲਾਂਗੇ। ਪਰ ਜੋ ਪੰਜਾਬ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ, ਕਿਸੇ ਵੀ ਬਲਾਕ ਦੇ ਵਿੱਚ ਪੰਚਾਇਤ ਸੈਕਟਰੀ ਨਹੀਂ ਬੈਠੇ। ਮੈਂ ਅੱਜ ਹੁਣੇ ਬੈਠੇ ਸੀਗੇ ਸਾਰੇ, ਮੈਂ ਬੀਡੀਓ ਧਾਰੀਵਾਲ ਨਾਲ ਗੱਲ ਕਰ ਰਿਹਾ ਸੀ ਕਿ ਮੈਂ ਕਿਹਾ ਯਾਰ ਤੂੰ ਮੈਨੂੰ ਝੂਠ ਹੀ ਕਹੀ ਜਾ ਰਿਹਾ ਕਿ ਸੋਨੂ ਮਸੀਹ ਜਿਹੜਾ ਨਹੀਂ ਉਹਦੀ ਥਾਂ ਉਹਦੇ ਜਿਹੜੇ ਹੁੰਦੇ ਆ ਐਡਮਿਨਿਸਟ੍ਰੇਟਰ ਉਹਦੀ। ਮੈਂ ਕਿਹਾ ਕਦੀ ਐਡਮਿਨਿਸਟ੍ਰੇਟਰ ਵੀ ਚੁੱਲ੍ਹਾ ਟੈਕਸ ਦੀ ਪਰਚੀ ਦੇ ਸਕਦਾ? ਤੇ ਮੈਂ ਕਿਹਾ ਤੂੰ ਝੂਠ ਹੀ ਬੋਲੀ ਜਾ। ਮੈਂ ਡੀਸੀ ਨੂੰ ਮੈਸੇਜ ਪਾਇਆ ਕਿ ਸੋਨੂ ਮਸੀਹ ਅੱਜ ਵੀ ਨਹੀਂ ਪਹੁੰਚਿਆ। ਔਰ ਜੋ ਕੱਲ ਗੁਰਦਾਸਪੁਰ ਦੇ ਵਿੱਚ ਅਸੀਂ ਸਾਰੇ ਲੀਡਰ ਗਏ ਆ ਤੇ ਉਸੇ ਜੋ ਡੀਸੀ ਦਾ ਬਿਹੇਵੀਅਰ ਸੀਗਾ, ਇਹ ਪੰਜਾਬ 'ਚ ਡੈਮੋਕ੍ਰੇਸੀ ਦਾ ਕਾਨ ਹੋ ਗਿਆ। ਤੁਸੀਂ ਸਾਡੇ ਵੇਲੇ ਵੇਖਦੇ ਰਹੇ ਹੋ, ਕਦੀ ਇਹ ਨਹੀਂ ਸੀ ਹੋਇਆ ਕਿ ਚੁੱਲ੍ਹਾ ਟੈਕਸ ਨਹੀਂ ਸੀ ਕਿਸੇ ਨੂੰ ਰੋਕਿਆ। ਤੇ ਮੇਰੇ ਖਿਆਲ 'ਚ ਕਿ ਜੋ ਐਤਕੀ ਹੋਇਆ, ਚੁੱਲ੍ਹਾ ਕਿਸੇ ਦੇ ਘਰ ਰਿਹਾ ਨਹੀਂ, ਚੁੱਲ੍ਹਾ ਟੈਕਸ ਦੀ ਹੁਣ ਲੋੜ ਵੀ ਨਹੀਂ। ਤੇ ਇਹ ਅਸੈਂਬਲੀ 'ਚ ਲਿਆ ਕੇ ਜਦੋਂ ਸਰਕਾਰ ਆਏਗੀ, ਸਭ ਤੋਂ ਪਹਿਲਾਂ ਚੁੱਲ੍ਹਾ ਟੈਕਸ ਖਤਮ ਕੀਤਾ ਜਾਏਗਾ ਤਾਂ ਕਿ ਲੋਕਾਂ ਦੀ ਲੁੱਟ ਖਸੁੱਟ ਤੇ ਪੰਚਾਇਤਾਂ ਦੀ ਲੁੱਟ ਜਿਹੜੀ ਇਹਨੂੰ ਬੰਦ ਕੀਤਾ ਜਾਏ।
ਸਰ, ਪੁਲਿਸ ਨੇ ਸਾਢੇ ਸੱਤ ਸੌ।
ਅੱਗੇ ਕਿ ਫਸਟ ਟਾਈਮ ਹੋਏਗਾ ਪੰਜਾਬ ਦੇ ਵਿੱਚ, ਮੈਂ ਡੀਜੀਪੀ ਸਾਹਿਬ ਨੂੰ ਵੀ ਕੱਲ੍ਹ ਵੀ ਮੇਲ ਕੀਤੀ ਆ ਕਿ ਫਸਟ ਟਾਈਮ ਹੋਏਗਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡ ਜਾਣਗੀਆਂ। ਯਾਰ, ਮੈਂ ਇੱਕ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਦੋਂ ਇਲੈਕਸ਼ਨਸ ਪਾਰਲੀਮੈਂਟ ਦੀਆਂ ਹੁੰਦੀਆਂ, ਸੀਆਰਪੀਐਫ ਆਉਂਦੀ, ਬੀਐਸਐਫ ਆਉਂਦੀ, ਪੰਜਾਬ ਪੁਲਿਸ ਦਾ ਇੱਕ ਇੱਕ ਬੰਦਾ ਹੁੰਦਾ, ਤੇ ਅੱਜ ਜਦੋਂ ਪੰਜਾਬ ਪੁਲਿਸ ਦੇ ਵਿੱਚ ਹਰ ਪਿੰਡ 'ਚ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ, ਗੈਂਗਸਟਰ ਜਿਹੜੇ ਉਹਨਾਂ ਦੇ ਪਰਿਵਾਰਾਂ ਨੂੰ ਸਰੋਪੇ ਪਾਏ ਜਾ ਰਹੇ ਕਿ ਤੁਹਾਨੂੰ ਅਸੀਂ ਬਣਾ ਦਿੱਤਾ ਸਰਪੰਚ, ਤੇ ਉੱਥੇ ਇੱਕ ਪਿੰਡ 'ਚ ਇੱਕ ਕਾਂਸਟੇਬਲ ਕੀ ਕਰੇਗਾ? ਇਸ ਕਰਕੇ ਇਹ ਫੇਅਰ ਇਲੈਕਸ਼ਨ ਨਹੀਂ, ਇਹ ਗੁੰਡਾਗਰਦੀ ਦੀ ਇਲੈਕਸ਼ਨ ਹੈ। ਔਰ ਆਸ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਬਿਮਾਰ ਸੀਗੇ, ਵਾਹਿਗੁਰੂ ਉਹਨਾਂ ਦੀ ਲੰਬੀ ਉਮਰ ਕਰੇ ਤੇ ਦੋ ਹਜ਼ਾਰ ਸਤਾਈ ਦੀ ਇਲੈਕਸ਼ਨਾਂ 'ਚ ਇਹ ਤਰਿਆਨਵੇਂ ਜਿੱਤ ਕੇ ਆਏ ਸੀ, ਦੋ ਹਜ਼ਾਰ ਚੌਵੀ ਦੇ ਵਿੱਚ ਤੇਤੀ ਰਹਿ ਗਏ ਨੇ ਤੇ ਦੋ ਹਜ਼ਾਰ ਸਤਾਈ 'ਚ ਇਹਨਾਂ ਨੂੰ ਜ਼ੀਰੋ ਤੇ ਲੈ ਕੇ ਆਵਾਂਗੇ।
ਸਰ, ਤੁਸੀਂ ਇਹ ਕਹਿ ਰਹੇ।
Election commission.
Election commission ਦੀ ਮੈਂ ਤੇ ਪ੍ਰਤਾਪ ਸਿੰਘ ਬਾਜਵਾ ਸਾਡੇ ਐਲਓਪੀ ਲੀਡਰ ਨੇ, ਤਿੰਨ ਦਿਨ ਹੋ ਗਏ ਤ੍ਰਿਪਤ ਬਾਜਵਾ ਦੇ ਕੋਲ ਇਹੋ ਹੀ ਜਿਹੜੇ।
ਜਾਂਦੇ ਆ। ਆ ਦੇਖੋ ਹਾਲਾਤ, ਫਾਇਰਿੰਗ ਵੀ ਆ, ਫਾਇਰਿੰਗ ਚੱਲ ਪਈ ਇਸ ਟਾਈਮ, ਫਾਇਰਿੰਗ ਵੀ ਹੋ ਗਈ ਹੈ ਸ਼ੁਰੂ, ਫਾਇਰਿੰਗ ਵੀ ਹੋ ਗਈ ਹੈ ਸ਼ੁਰੂ।
ਰੋੜਿਆਂ ਦੀ ਟਰਾਲੀ ਕਾਂਗਰਸ ਦੇ ਉੱਤੇ।
ਜਾਂਦੇ ਆ। ਆ ਦੇਖੋ ਹਾਲਾਤ, ਫਾਇਰਿੰਗ ਵੀ ਆ, ਫਾਇਰਿੰਗ ਚੱਲ ਪਈ ਇਸ ਟਾਈਮ, ਫਾਇਰਿੰਗ ਵੀ ਹੋ ਗਈ ਹੈ ਸ਼ੁਰੂ, ਫਾਇਰਿੰਗ ਵੀ ਹੋ ਗਈ ਹੈ ਸ਼ੁਰੂ।
ਰੋੜਿਆਂ ਦੀ ਟਰਾਲੀ ਕਾਂਗਰਸ ਦੇ ਉੱਤੇ।
ਜਾਂਦੇ ਆ। ਆ ਦੇਖੋ ਹਾਲਾਤ, ਫਾਇਰਿੰਗ ਵੀ ਆ, ਫਾਇਰਿੰਗ ਚੱਲ ਪਈ ਇਸ ਟਾਈਮ, ਫਾਇਰਿੰਗ ਵੀ ਹੋ ਗਈ ਹੈ ਸ਼ੁਰੂ, ਫਾਇਰਿੰਗ ਵੀ ਹੋ ਗਈ ਹੈ ਸ਼ੁਰੂ। ਦੇਖੋ, ਇੱਕ ਬੰਨੇ ਰੋੜਾਂ ਦੇ ਆਹ ਰੋੜੇ ਦੇਖੋ। ਇਹ ਚੱਲ ਰਹੇ ਆ।